ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਸੇਲ ਕਰਨੀ ਹੈ ਵੀਰੇ, ਤਾਂ ਉਸ ਦੀ ਪੰਜ ਸੱਤ ਫੋਟੋਆਂ ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਾਂ ਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you ਵੀਰੇ। ਨਾਲ ਉੱਪਰ ਲਿੰਕ ਸ਼ੋ ਹੋ ਰਿਹਾ ਆਪਣੇ ਚੈਨਲ ਜੱਟਾਂ ਦੀ ਪਸੰਦ ਦਾ। ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀ ਆਪਣਾ ਉਹ ਚੈਨਲ ਵੀ Subscribe ਕਰ ਲਓ, ਉਹ ਵੀ Tractormandi ਲਈ ਬਣਾਇਆ ਹੋਇਆ ਚੈਨਲ ਹੈ ਵੀਰੇ। Thank you very much. ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਜੋਨਡੀਅਰ ਤਰਵੰਜਾ ਦਸ ਟਰੈਕਟਰ ਹੈ ਵੀਰੇ, ਨਿਊ ਹੋਲੈਂਡ ਛੱਤੀ ਤੀਹ ਟਰੈਕਟਰ ਹੈ, ਇੱਕ ਗਿਆਰਾਂ ਬਾਈ ਛੇ ਫੁੱਟੀ ਟਰਾਲੀ ਹੈ ਵੀਰੇ, ਇੱਕ K S A ਦਾ ਤੂੜੀ ਵਾਲਾ ਰੀਪਰ ਹੈ ਤੇ ਇੱਕ ਕੰਬਾਈਨ ਹੈ A S। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਜੋਨਡੀਅਰ ਤਰਵੰਜਾ ਦਸ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਸੱਤ ਮਾਡਲ ਹੈ, ਪੈਂਤੀ ਪੈਸੇ ਟਾਇਰ ਨੇ ਟਰੈਕਟਰ ਦੇ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਰੰਗ ਪੇਂਟ ਸਾਰਾ ਓਰੀਜਨਲ ਰੰਗ ਪੇਂਟ ਹੈ ਵੀਰੇ, ਬਾਡੀ ਚਾਸੀ ਲਿੰਕਾਂ ਦਾ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਕੋਈ ਟੁੱਟ ਭੱਜ ਨਹੀਂ, ਨਾ ਹੀ ਕੋਈ ਪ੍ਰੋਬਲਮ ਹੈ, ਪੂਰਾ ਵਧੀਆ ਟਰੈਕਟਰ ਚੱਲਦਾ ਵੀਰੇ। ਏਰੀਆ ਬਰਨਾਲਾ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਤਿੰਨ ਲੱਖ ਦੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਨਿਊ ਹੋਲੈਂਡ ਛੱਤੀ ਤੀਹ ਟਰੈਕਟਰ ਦਿਖਾ ਰਹੇ ਹਾਂ। ਦੋ ਹਜ਼ਾਰ ਛੇ ਮਾਡਲ ਹੈ ਵੀਰੇ, ਪਹਿਲੇ ਮਾਲਕ ਦੇ ਨਾਮ ਆ ਉਹਦੇ, ਚਾਲੀ ਪੰਤਾਲੀ ਪੈਸੇ ਟਾਇਰ ਨੇ ਟਰੈਕਟਰ ਦੇ। ਸਿੰਪਲ ਸਟੀਅਰਿੰਗ ਹੈ, ਸਾਈਡ ਗੇਅਰ ਦੇ ਵਿੱਚ ਵੀਰੇ, ਡਬਲ ਕਲੱਚ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਰੰਗ ਪੇਂਟ ਸਾਰਾ ਨਾਲ ਦਾ ਰੰਗ ਪੇਂਟ ਹੈ ਓਰੀਜਨਲ, ਪੂਰਾ ਵਧੀਆ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਦਾ, ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਕੰਮ ਸਾਰਾ ਹੋਇਆ ਵੀਰੇ, ਰਿਪੇਅਰ ਦੀ ਕੋਈ ਜ਼ਰੂਰਤ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਪੂਰਾ ਵਧੀਆ ਚੱਲਦਾ ਵੀਰੇ। ਏਰੀਆ ਬਰਨਾਲਾ ਏਰੀਆ ਵੀਰਾਂ ਦਾ, ਬਰਨਾਲੇ ਦੇ ਲਾਗੇ ਪਿੰਡ ਹੈ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। ਗਿਆਰਾਂ ਬਾਈ ਛੇ ਫੁੱਟਾ ਸਾਈਜ਼ ਹੈ ਵੀਰੇ ਟਰਾਲੀ ਦਾ, ਦੋ ਹਜ਼ਾਰ ਸੋਲਾਂ ਮਾਡਲ, ਜਿਸਤੀ ਫਰਸ਼ ਲੱਗਿਆ ਹੋਇਆ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਸਾਫ ਸੁਥਰਾ ਫਰਸ਼ ਹੈ ਵੀਰੇ, ਕੋਈ ਟੁੱਟ ਭੱਜ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਪੂਰੀ ਹੈਵੀ ਟਰਾਲੀ ਬਣੀ ਹੋਈ ਹੈ, ਸਾਢੇ ਸੋਲਾਂ ਕੁਆਂਟਲ ਵਜਨ ਹੈ। ਸਿੰਗਲ ਟਾਇਰ ਹੈ ਵੀਰੇ, ਪੰਜਾਹ ਪੈਸੇ ਟਾਇਰ ਨੇ, ਲਿਫਟ ਪੰਪ ਲੱਗਿਆ ਹੋਇਆ ਹੈ, ਪੂਰਾ ਟੌਪ ਕੁਆਲਿਟੀ ਦਾ ਹੈਵੀ ਲਿਫਟ ਪੰਪ ਲੱਗਿਆ ਹੋਇਆ ਹੈ। ਬੈੱਡ ਨਾਲ ਹੈ ਵੀਰੇ, ਸਾਢੇ ਤਿੰਨ ਫੁੱਟਾ ਸਾਈਜ਼ ਹੈ ਬੈੱਡਾਂ ਦਾ। ਟਰਾਲੀ ਦੀ ਪ੍ਰੋਪਰ ਕੰਡੀਸ਼ਨ ਬਿਲਕੁਲ ਓਕੇ ਹੈ। ਰੰਗ ਪੇਂਟ ਪੂਰਾ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੈ। ਚਾਦਰ ਫਰਸ਼ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਜਰ ਨਹੀਂ, ਕੋਈ ਟੁੱਟ ਭੱਜ ਨਹੀਂ ਕਿਤੋਂ। ਹੈਵੀ ਗਾਡਰ ਚੈਨਲ ਲੱਗੇ ਹੋਏ ਨੇ, ਟਰਾਲੀ ਬਿਲਕੁਲ ਹੈਵੀ ਬਣੀ ਹੋਈ ਹੈ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਏਰੀਆ ਵੀਰੇ ਝਿੜੀ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਸਰਸਾ, ਹਰਿਆਣਾ, ਉੱਥੇ ਟਰਾਲੀ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਟਰਾਲੀ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। K S A ਦਾ ਤੂੜੀ ਵਾਲਾ ਰੀਪਰ ਹੈ ਵੀਰੇ, ਦੋ ਹਜ਼ਾਰ ਨੌਂ ਮਾਡਲ, ਛਪੰਜਾ ਇੰਚੀ ਕਟਰ ਹੈ, ਡਬਲ ਪੱਖੇ ਵਾਲਾ ਵੀਰੇ, ਬਿਲਕੁਲ ਬੇਦਾਗ ਟਾਇਰ ਨੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਰੀਪਰ। ਰੰਗ ਪੇਂਟ ਸਾਰਾ ਨਾਲ ਦਾ ਹੈ, ਓਰੀਜਨਲ ਪਾਰਟਸ ਨੇ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ, ਕੋਈ ਟੁੱਟ ਭੱਜ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਚਲਾ ਕੇ ਚੈੱਕ ਕਰਕੇ ਤੁਸੀਂ ਤੂੜੀ ਵਾਲਾ ਰੀਪਰ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਬਲੇਡ ਚੇਂਜ ਹੋਣ ਵਾਲੇ ਵੀਰੇ, ਬਾਕੀ ਬੈਰਿੰਗ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਨੇ, ਪੂਰਾ ਵਧੀਆ ਚੱਲਦਾ ਤੂੜੀ ਵਾਲਾ ਰੀਪਰ। ਏਰੀਆ ਵੀਰੇ ਨਾਭੇ ਦੇ ਲਾਗੇ ਪਿੰਡ ਹੈ ਵੀਰਾਂ ਦਾ, ਉੱਥੇ ਤੂੜੀ ਵਾਲਾ ਰੀਪਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੂੜੀ ਵਾਲਾ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਵੀਰੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ A S ਨੌਂ ਸੌ ਤੀਹ, ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ ਕੰਬਾਈਨ। ਕੰਬਾਈਨ ਦੇ ਜਿਹੜੇ ਟਾਇਰ ਨੇ ਨੱਬੇ ਪੈਸੇ ਟਾਇਰ ਨੇ, ਪੰਜਾਬ ਨੰਬਰ ਹੈ, ਡਿਸਪੋਜ਼ਲ ਇੰਜਨ ਹੈ ਨਾਲ ਦਾ, ਫਸਟ ਓਨਰ ਦੇ ਨਾਮ ਹੈ, ਲੋਕਲ ਚੱਲੀ ਹੋਈ ਕੰਬਾਈਨ ਹੈ, ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ ਵੀਰੇ, ਕੋਈ ਪ੍ਰੋਬਲਮ ਨਹੀਂ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਕੰਬਾਈਨ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ, ਕੋਈ ਪੰਜ ਪੈਸੇ ਤੱਕ ਨਹੀਂ ਲੱਗਦੇ ਕੰਬਾਈਨ ਤੇ, ਸਾਰੀ ਰਿਪੇਅਰ ਵਗੈਰਾ ਓਕੇ ਹੈ। ਓਰੀਜਨਲ ਰੰਗ ਪੇਂਟ ਹੈ ਵੀਰੇ ਬਾਡੀ ਚਾਸੀ ਦਾ, ਕੋਈ ਸਕ੍ਰੈਚ ਤੱਕ ਨਹੀਂ ਕੰਬਾਈਨ ਤੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਹੈ। ਓਰੀਜਨਲ ਹੀ ਪਾਰਟਸ ਨੇ ਸਾਰੇ, ਇੰਜਨ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ।
ਏਰੀਆ ਵੀਰੇ ਅਤਲਾ ਕਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮਾਨਸਾ, ਉੱਥੇ ਕੰਬਾਈਨ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਬਾਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ, thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹ ਵੀਰਾਂ ਨੂੰ ਰਿਕੁਐਸਟ ਹੈ ਵੀ ਪਲੀਜ਼ ਆਪਣਾ ਚੈਨਲ ਜ਼ਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਹਾਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਨਾਲ ਹੀ ਵੀਰੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਵੀ ਚੀਜ਼ਾਂ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ ਤੇ ਜਾਇਜ਼ ਰੇਟ ਤੇ ਉਹਨਾਂ ਨੂੰ ਚੀਜ਼ਾਂ ਮਿਲ ਸਕਣ। Thank you very much ਵੀਰੇ।